ਹਾਂਜੀ ਮਿੱਤਰੋ, ਅੱਜ ਨਵਾਂ ਟੱਕ ਲੈ ਕੇ ਆਏ ਆ ਭਾਖੜਾ ਨਹਿਰ ਤੇ। ਤਿੰਨ ਕਿੱਲੇ ਤਾਂ ਉਧਰ ਪਰਲੀ ਸਾਈਡ ਆ, ਭਾਖੜਾ ਦੇ ਨਾਲ ਬਿਲਕੁਲ ਨੀਲੇ ਪਾਣੀ ਵਾਲੀ ਭਾਖੜਾ ਨਹਿਰ ਹੈਗੀ, ਤੇ ਸਵਾ ਤਿੰਨ ਕਿੱਲਿਆਂ ਦਾ ਟੱਕ ਉਰਲੀ ਸਾਈਡ ਹੈ, ਸਵਾ ਤਿੰਨ ਕਿੱਲਿਆਂ ਦਾ ਉਹ ਪਿੰਡ ਦੇ ਨਾਲ ਜਾ ਲੱਗਿਆ, ਲਿੰਕ ਰੋਡ ਤੇ ਜਾ ਲੱਗਿਆ। ਤੇ ਇਹਦੇ ਤਿੰਨ ਟੱਕ ਬਣਦੇ ਨੇਗੇ, ਤਿੰਨ ਕਿੱਲੇ ਅਲੱਗ ਨੇ, ਸਾਢੇ ਨੌ ਕਿੱਲਿਆਂ ਦਾ ਟੱਕ ਹੈ। ਜੇ ਇਕੱਠਾ ਲੈਣਾ ਕਿਸੇ ਨੇ ਇਕੱਠਾ ਵੀ ਲੈ ਸਕਦਾ ਹੈ, ਜੇ ਟੁੱਟਵਾਂ ਲੈਣਾ ਕਿਸੇ, ਪਹਿਲ ਤਾਂ ਇਕੱਠੇ ਦੀ ਹੈਗੀ। ਤੇ ਇਹਦੀ ਜਿਹੜੀ ਡਿਮਾਂਡ ਹੈਗੀ, ਡਿਮਾਂਡ ਹੈਗੀ ਹੈ ਪਚਵੰਜਾ ਲੱਖ ਰੁਪਈਆ। ਨਹਿਰ ਤੇ, ਭਾਖੜਾ ਨਹਿਰ ਤੇ ਪਾਣੀ ਇੱਕ ਨੰਬਰ ਹੈ। ਕਿਤੇ ਵੀ ਤੁਸੀਂ ਧਰਤੀ ਵਾਲਾ ਚੈੱਕ ਕਰਾ ਸਕਦੇ ਹੋ, ਤੁਸੀਂ ਟੀ ਡੀ ਐਸ ਚੈੱਕ ਕਰਾ ਸਕਦੇ ਹੋ, ਘਿਓ ਵਰਗਾ ਪਾਣੀ ਹੈ। ਜੇ ਕਿਸੇ ਨੇ ਲੈਣਾ, ਸਕਰੀਨ ਤੇ ਦਿੱਤਾ ਹੋਇਆ ਨੰਬਰ ਹੈ, ਸੰਪਰਕ ਕਰ ਸਕਦੇ ਹੋ। ਪੰਜਾਬ ਦਾ ਵਾਹਣ ਹੈ, ਮਾਨਸਾ ਜ਼ਿਲ੍ਹੇ ਦਾ ਵਾਹਣ ਹੈ ਤੇ ਪੂਰਾ ਟੌਪ ਦਾ ਵਾਹਣ ਹੈ। ਤੇ ਇਹੋ ਜਿਹਾ ਵਾਹਣ ਪਹਿਲੀ ਗੱਲ ਤਾਂ ਨਹਿਰ ਤੇ ਕੋਈ ਬਹੁਤ ਘੱਟ ਵਿਕਾਊ ਮਿਲਦੇ ਨੇ। ਜੇ ਕਿਸੇ ਨੇ ਲੈਣਾ, ਸਕਰੀਨ ਤੇ ਦਿੱਤਾ ਹੋਇਆ ਨੰਬਰ ਸੰਪਰਕ ਕਰ ਸਕਦੇ ਹੋ। ਬਾਕੀ ਕਿਸੇ ਵੀ ਤਰ੍ਹਾਂ ਦੀ ਜ਼ਮੀਨ ਖਰੀਦਣੀ ਹੋਵੇ ਤੁਸੀਂ ਤਾਂ ਇੱਕ ਕਿੱਲੋ ਤੋਂ ਲੈ ਕੇ ਸਾਡੇ ਕੋਲ ਸੌ ਕਿੱਲੇ ਤੱਕ ਮਿਲ ਜੂਗਾ। ਤੇ ਜੇ ਕਿਸੇ ਨੇ ਲੈਣਾ ਹੁੰਦਾ ਜਾਂ ਵੇਚਣਾ ਹੁੰਦਾ, ਸਾਡੇ ਨਾਲ ਸਿੱਧਾ ਤੁਸੀਂ ਸੰਪਰਕ ਕਰ ਸਕਦੇ ਹੋ। ਬਾਕੀ ਸਾਡਾ YouTube ਤੇ ਤੇ Instagram ਤੇ ਪੇਜ ਹੈਗਾ Punjab Da Sach, ਉਹਦੇ ਤੇ ਅਸੀਂ ਵੀਡੀਓ ਪਾਉਂਦੇ ਰਹਿੰਦੇ ਹਾਂ ਜ਼ਮੀਨਾਂ ਦੀਆਂ, ਤੇ ਉਹਦੇ ਤੇ ਜਾ ਕੇ ਤੁਸੀਂ ਫੁੱਲ ਵੀਡੀਓ ਦੇਖ ਸਕਦੇ ਹੋ ਜੀ। ਧੰਨਵਾਦ ਜੀ।